ਕਿਵੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਉਣ ਵਾਲੇ ਭਵਿੱਖ ਬਾਰੇ ਦੱਸਿਆ, ਆਓ ਸਰਵਣ ਕਰਦੇ ਹਾਂ ਜੀ। ਇੱਕ ਦਿਨ ਗੁਰੂ ਜੀ ਦੇ ਦੀਵਾਨ ਵਿੱਚ ਬਹੁਤ ਸਿੰਘ ਬੈਠੇ ਸਨ। ਦੀਵਾਨ ਗਹਿਮਾ ਗਹਿਮ ਸਜ ਰਿਹਾ ਸੀ। ਇੱਕ ਬੀਰ ਸਿੰਘ ਜਸਪਾਲੀਆ ਅਤੇ ਮਦਨ ਸਿੰਘ ਰਾਜਪੂਤ ਨੇ ਆਣ ਕੇ ਆਪ ਜੀ ਅੱਗੇ ਭੇਟਾ ਰੱਖ ਕੇ ਮੱਥਾ ਟੇਕਿਆ ਅਤੇ ਦੀਵਾਨ ਵਿੱਚ ਬੈਠ ਗਏ। ਇੱਕ ਸਿੱਖ ਸ਼ਾਮ ਸਿੰਘ ਨੇ ਗੁਰੂ ਜੀ ਨੂੰ ਪੁੱਛਿਆ, ਸਤਿਗੁਰੂ ਜੀਓ, ਹਿੰਦੂ ਅਤੇ ਤੁਰਕ ਦੇਸ਼ ਵਿੱਚ ਬਹੁਤ ਹਨ, ਖਾਲਸਾ ਪੰਥ ਉਹਨਾਂ ਦੇ ਮੁਕਾਬਲੇ ਤੇ ਆਟੇ ਵਿੱਚ ਲੂਣ ਵਾਂਗੂ ਹੈ। ਇਹ ਰਾਜ ਕਿਸ ਤਰ੍ਹਾਂ ਕਰ ਸਕਦਾ ਹੈ? ਇਹ ਵਰਤਾਰਾ ਕਿਸ ਤਰ੍ਹਾਂ ਵਰਤੇਗਾ? ਸਤਿਗੁਰੂ ਜੀ ਨੇ ਫਰਮਾਇਆ, ਸਿੱਖੋ, ਜੋ ਜਗਤ ਵਿੱਚ ਵਰਤਾਰਾ ਵਰਤੇਗਾ ਉਸ ਨੂੰ ਧਿਆਨ ਨਾਲ ਸੁਣ ਲਵੋ। ਮੇਰਾ ਖਾਲਸਾ ਖਾਵੇਗਾ, ਖਰਚੇਗਾ ਅਤੇ ਲਾਲ ਰਤਨ ਲਵੇਗਾ। ਯੁੱਧ ਵਿੱਚ ਅੱਗੇ ਵਧੇਗਾ, ਭਾਵ ਜਿੱਤਾਂ ਪ੍ਰਾਪਤ ਕਰੇਗਾ। ਸਮੁੰਦਰ ਤੱਕ ਦੀ ਸਾਰੀ ਲక్ష్ਮੀ ਇਕੱਠੀ ਕਰਕੇ ਲਿਆਵੇਗਾ। ਯੁੱਧਾਂ ਜੰਗਾਂ ਵਿੱਚ ਡਟ ਕੇ ਲੜੇਗਾ ਅਤੇ ਲੋਕਾਂ ਨੂੰ ਦੁੱਖਾਂ ਤੋਂ ਬਚਾਏਗਾ। ਖਾਨਾਂ ਤੁਰਕਾਂ ਨੂੰ ਜਾਏਗਾ, ਲਸ਼ਕਰਾਂ ਉੱਤੇ ਬਾਜ ਵਾਂਗੂ ਪਵੇਗਾ, ਸ਼ਸਤਰਾਂ ਦਾ ਟਾਕਰਾ ਕਰੇਗਾ। ਇਸ ਤਰ੍ਹਾਂ ਖਾਲਸਾ ਐਸਾ ਦਬ ਦਬਾ ਪਾਵੇਗਾ ਕਿ ਜਿਵੇਂ ਮਹਾਭਾਰਤ ਦਾ ਯੁੱਧ ਹੋ ਰਿਹਾ ਹੈ। ਖਾਲਸਾ ਜੋਗ ਭੋਗ ਤੇ ਬੀਰ ਰਸ ਤਿੰਨਾਂ ਦਾ ਮੇਲ ਕਰੇਗਾ। ਖਾਲਸਾ ਪੰਜ ਦਰਿਆਵਾਂ ਦੇ ਦੇਸ਼ ਪੰਜਾਬ, ਜੀਂਦ ਤੋਂ ਪਿਸ਼ੌਰ ਤੱਕ ਅਤੇ ਸਿੰਧ ਦੇਸ਼ ਦੇ ਰਾਜ ਕਰੇਗਾ। ਤੁਰਕਾਂ ਵਾਲੇ ਰੰਗ ਢੰਗ ਮਿਟ ਜਾਣਗੇ ਤੇ ਨਵੀਨ ਰੰਗ ਢੰਗ ਦੇ ਖਾਲਸੇ ਦਾ ਤੇਜ ਪ੍ਰਤਾਪ ਫੈਲੇਗਾ। ਮੈਂ ਤਾਂ ਜੋਤੀ ਜੋਤ ਸਮਾ ਜਾਵਾਂਗਾ, ਪਰ ਖਾਲਸੇ ਨੂੰ ਲੋਹੇ ਦੀ ਛਾਪ ਲਾ ਜਾਵਾਂਗਾ, ਜਿਸ ਦੀ ਸ਼ਕਤੀ ਨਾਲ ਖਾਲਸਾ ਸਭ ਕੁਝ ਕਰੇਗਾ। ਖਾਲਸਾ ਗੁਰੂ ਕਾ ਹੈ ਅਤੇ ਗੁਰੂ ਖਾਲਸਾ ਹੋਵੇਗਾ। ਉਪਰੰਤ ਸਿੰਘਾਂ ਨੇ ਪੁੱਛਿਆ, ਗੁਰੂ ਜੀ, ਫਿਰ ਤੁਹਾਡੇ ਦਰਸ਼ਨ ਹੋਣਗੇ ਕਿ ਨਹੀਂ? ਗੁਰੂ ਜੀ ਬੋਲੇ, ਮੈਂ ਖਾਲਸੇ ਦਾ ਰੂਪ ਧਾਰਨ ਕਰਕੇ ਸਭ ਵਿੱਚ ਵਰਤਾਂਗਾ, ਮੇਰੇ ਦਰਸ਼ਨ ਨਿਤ ਖਾਲਸੇ ਵਿੱਚ ਹੋਣਗੇ।
ਫਿਰ ਸ਼ਾਮ ਸਿੰਘ ਨੇ ਪੁੱਛਿਆ, ਸਤਿਗੁਰੂ ਜੀ, ਖਾਲਸੇ ਦਾ ਭਾਵ ਅਰਥ ਕੀ ਹੈ? ਸਤਿਗੁਰੂ ਜੀ ਨੇ ਫਰਮਾਇਆ, ਜੋ ਇੱਕ ਅਕਾਲ ਪੁਰਖ ਦੀ ਟੇਕ ਰੱਖੇ, ਹੋਰ ਕਿਸੇ ਦੀ ਮਨੌਤ ਨਾ ਮੰਨੇ, ਉਹੀ ਖਾਲਸਾ ਹੈ। ਖਾਲਸਾ ਉਹ ਹੈ ਜੋ ਕਿਸੇ ਪਾਸੋਂ ਦਾਨ ਨਾ ਲਵੇ, ਹਿੰਦੂ ਤੇ ਤੁਰਕ ਦੀ ਈਨ ਨਾ ਮੰਨੇ। ਸ਼ਾਮ ਸਿੰਘ ਨੇ ਫਿਰ ਪ੍ਰਸ਼ਨ ਕੀਤਾ, ਸੱਚੇ ਪਾਤਸ਼ਾਹ ਜੀ, ਖਾਲਸੇ ਨੂੰ ਕਿਹੜੇ ਕੰਮ ਜੈਸਾ ਕਿ ਤੀਰਥ, ਜਪ ਤਪ, ਸ਼ਰਾਧ ਅਤੇ ਦਾਨ ਆਦਿ ਕਰਨੇ ਚਾਹੀਦੇ ਹਨ ਅਤੇ ਕਿਹੜੇ ਨਹੀਂ ਕਰਨੇ ਚਾਹੀਦੇ? ਸਤਿਗੁਰੂ ਜੀ ਬੋਲੇ, ਭਾਈ, ਇੱਕ ਅਕਾਲ ਪੁਰਖ ਉੱਤੇ ਭਰੋਸਾ ਰੱਖ ਕੇ ਨਾਮ ਜਪੋ, ਜਿਸ ਦੇ ਵਿੱਚ ਹੀ ਸਾਰੇ ਜਪ ਤਪ ਤੇ ਤੀਰਥ ਇਸ਼ਨਾਨ ਹਨ। ਪ੍ਰਭੂ ਅੱਗੇ ਸਿੱਖ ਦੀ ਅਰਦਾਸ ਹੀ ਇਸ ਦੀ ਬ੍ਰਤ ਤੇ ਪੂਜਾ ਹੈ। ਖਾਲਸਾ ਮੜੀ ਮਸਾਣੀ ਗੌਰ ਨੂੰ ਨਾ ਮੰਨੇ, ਭੇਖੀ ਨੂੰ ਦਾਨ ਨਾ ਦੇਵੇ, ਜਣੇ ਜਣੇ ਦਾ ਭੋਜਨ ਨਾ ਖਾਵੇ। ਜੋ ਮੇਰਾ ਸਿੱਖ ਤੀਰਥਾਂ ਤੇ ਜਾਵੇ ਜਾਂ ਅਤਿਥੀਆਂ ਨੂੰ ਭੋਜਨ ਆਦਿ ਦਾਨ ਦੇਵੇ ਅਥਵਾ ਗੁਰਪੁਰਸ਼ਾਂ ਉੱਤੇ ਕੁਛ ਦਾਨ ਕਰਨਾ ਚਾਹੇ, ਉਹ ਆਪਣਾ ਦਾਨ ਗੁਰੂ ਸਾਹਿਬਾਂ ਉੱਤੇ ਸ਼ਰਧਾ ਰੱਖਦਾ ਵਾਲਿਆਂ ਨੂੰ ਤਥਾ ਗੁਰੂ ਅਸਥਾਨਾਂ ਉੱਤੇ ਦੇਵੇ। ਮੇਰਾ ਸਿੱਖ ਆਪਣੀ ਲੜਕੀ ਸਿੱਖ ਨੂੰ ਹੀ ਦੇਵੇ, ਉਸ ਦਾ ਕੋਈ ਪੈਸਾ ਨਾ ਲਵੇ। ਮੇਰਾ ਸਿੱਖ ਜਪਜੀ ਸਾਹਿਬ, ਜਾਪ ਸਾਹਿਬ ਤੇ ਹੋਰ ਬਾਣੀਆਂ ਦਾ ਨਿਤਨੇਮੀ ਹੋਵੇ, ਬਾਣੀ ਪੜ੍ਹੇ, ਸ਼ਬਦ ਕੀਰਤਨ, ਆਰਤੀ ਨਿਤ ਕਰੇ। ਸਿੱਖ ਅਤੇ ਸਿੱਖਣੀ, ਇਸਤਰੀ ਜਾਂ ਪੁਰਸ਼ ਮਿਲ ਕੇ ਘਰ ਵਿੱਚ ਗੁਰਮਤਿ ਦੀ ਚਰਚਾ ਕਰਨ ਅਤੇ ਆਪਣੇ ਬੱਚਿਆਂ ਨੂੰ ਬਾਣੀ ਦਾ ਪਾਠ ਤੇ ਭਜਨ ਕਰਾਉਣਾ ਸਿਖਾਉਣ। ਜੋ ਮੇਰਾ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਦਾ ਧਾਨ ਖਾਂਦਾ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖ ਕੇ ਵੇਚਦਾ ਹੈ, ਝੂਠਾ ਸਿੱਖ ਹੈ। ਪਰ ਜਿਹੜੇ ਪੂਜਾ ਦਾ ਧਾਨ ਵੰਡ ਕੇ ਖਾਂਦਾ ਹੈ, ਲੰਗਰ ਲਾਉਂਦਾ ਹੈ, ਆਤਿਥੀ ਸਿੱਖ ਨੂੰ ਦਿੰਦਾ ਹੈ, ਉਹ ਮੇਰਾ ਸੱਚਾ ਸਿੱਖ ਹੈ।